ਇਲੈਕਸ਼ਨ ਕਮਿਸ਼ਨ ਪੰਜਾਬ ਤੋਂ ਮੰਗ ਕਰਦੇ ਹਾਂ, ਜ਼ੋਰਦਾਰ ਢੰਗ ਨਾਲ ਮੰਗ ਕਰਦੇ ਹਾਂ ਕਿ ਜਿਹੜੇ ਨੋਮੀਨੇਸ਼ਨ ਫਾਰਮ ਭਰਨ ਲਈ ਜਿਹੜੇ ਸਮਾਂ ਹੈ, ਉਹ ਹੋਰ ਵਧਾਇਆ ਜਾਵੇ। ਉਸ ਦੇ ਪਿੱਛੇ ਕਾਰਨ ਕੀ ਹੈ ਕਿ ਦੋ ਦਿਨ ਨੋਮੀਨੇਸ਼ਨ ਦੇ ਲੰਘੇ ਹੈ ਔਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਲਗਭਗ ਸੱਤ ਸੌ ਤੇ ਚੁਰਾਸੀ ਦੇ ਕਰੀਬ ਜਿਹੜੀਆਂ ਨਾਮਜ਼ਦਗੀਆਂ ਪੂਰੇ ਪੰਜਾਬ ਦੇ ਵਿੱਚ ਸਰਪੰਚਾਂ ਦੀਆਂ ਭਰੀਆਂ ਗਈਆਂ ਔਰ ਚੌਦਾਂ ਸੌ ਛਿਆਲੀ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਮੈਂਬਰ ਪੰਚਾਇਤਾਂ ਦੀਆਂ ਭਰੀਆਂ ਗਈਆਂ। ਹੁਣ ਲਗਭਗ ਤਿਰਾਸੀ ਹਜ਼ਾਰ ਮੈਂਬਰ ਪੰਚਾਇਤਾਂ ਦੀਆਂ ਅਸਾਮੀਆਂ ਸੀਗੀਆਂ ਔਰ ਤੇਰਾਂ ਹਜ਼ਾਰ ਕੁਝ ਜਿਹੜੀਆਂ ਦੋ ਸੌ ਕੁਝ ਜਿਹੜੀਆਂ ਹੈਗੀਆਂ ਉਹ ਸਰਪੰਚਾਂ ਦੀਆਂ ਸੀਗੀਆਂ। ਇਹ ਕੱਢ ਕੇ ਤੇ ਮੇਰਾ ਖਿਆਲ ਹੈ ਕਿ ਲਗਭਗ ਪਚਾਨਵੇਂ ਹਜ਼ਾਰ ਦੇ ਕਰੀਬ ਪੋਸਟਾਂ ਤੇ ਹਲੇ ਵੀ ਕਾਗਜ਼ ਭਰਨ ਵਾਲੇ ਪਏ ਆ, ਜਿਹੜੇ ਭਾਵੇਂ ਇੱਕ ਇੱਕ ਵੀ ਕਾਗਜ਼ ਭਰਨ ਤੇ ਸਾਰੇ ਪੰਜਾਬ ਦੇ ਵਿੱਚ ਡੇਢ ਸੌ ਬਲਾਕਾਂ ਦੇ ਵਿੱਚ ਜੇ ਗਿਆਰਾਂ ਤੋਂ ਚਾਰ ਵਜੇ ਦਾ ਸਮਾਂ ਆਪਾਂ ਜਿਹੜਾ ਚਾਰ ਤਰੀਕ ਨੂੰ ਮਿਲਣਾ ਹੈ ਮਿਥੀਏ, ਤਾਂ ਇੱਕ ਮਿੰਟ ਦੇ ਵਿੱਚ ਪੰਜ ਛੇ ਫਾਰਮ ਜੇ ਇਕੱਠੇ ਭਰੇ ਜਾਣਗੇ ਤੇ ਤਾਂ ਜਾ ਕੇ ਸਾਰੀਆਂ ਪੋਸਟਾਂ ਫਿਲ ਹੋ ਸਕਦੀਆਂ, ਸਾਰੇ ਮੈਂਬਰ ਪੰਚਾਇਤ ਤੇ ਸਰਪੰਚ ਫਾਰਮ ਜਿਹੜੇ ਆ ਉਹ ਭਰ ਸਕਦੇ ਆ, ਜਿਹੜਾ ਕਿ ਇਹ ਪੋਸੀਬਲ ਨਹੀਂ ਹੈ। ਮੈਂਬਰਾਂ ਦੀਆਂ ਦੋ ਦੋ ਹੋ ਸਕਦੀਆਂ, ਸਰਪੰਚਾਂ ਦੀਆਂ ਤਿੰਨ ਤਿੰਨ, ਚਾਰ ਚਾਰ ਵੀ ਹੋ ਸਕਦੀਆਂ। ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਤੇ ਬੇਨਤੀ ਹੈ ਕਿ ਘੱਟ ਤੋਂ ਘੱਟ ਚਾਰ ਜਾਂ ਪੰਜ ਦਿਨ ਵਰਕਿੰਗ ਡੇ ਹੋਰ ਜਿਹੜੇ ਹੈਗੇ ਆ ਉਹ ਨੋਮੀਨੇਸ਼ਨ ਭਰਨ ਲਈ ਦਿੱਤੇ ਜਾਣ, ਤਾਂ ਕਿ ਜਿਹੜੀ ਮੁੱਢਲੀ ਇਕਾਈ ਹੈ ਇਹ ਸਾਡੀ ਲੋਕਤੰਤਰ ਦੀ, ਇਹਨੂੰ ਢੰਗ ਨਾਲ ਲੋਕ ਲੜ ਸਕਣ ਤੇ ਲੋਕਾਂ ਨੂੰ ਇਨਸਾਫ ਮਿਲ ਸਕੇ। ਔਰ ਦੂਸਰੇ ਪਾਸੇ ਵੋਟਰ ਲਿਸਟਾਂ ਨਹੀਂ ਹੈ। ਜੇ ਵੋਟਰ ਲਿਸਟਾਂ ਹੈ ਤਾਂ ਉਹਦੇ ਵਿੱਚ ਅੱਧੋਂ ਵੱਧ ਜਾਂ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਹੈ, ਐਨਓਸੀ ਨਹੀਂ ਮਿਲਦੇ। ਬੜਾ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਇੱਕ ਲੜਾਈ ਝਗੜੇ ਤੇ ਖਲਾਅ ਪੈਦਾ ਹੋ ਰਿਹਾ, ਭਾਈਚਾਰਾ ਟੁੱਟ ਰਿਹਾ। ਇਸ ਕਰਕੇ ਇਲੈਕਸ਼ਨ ਕਮਿਸ਼ਨ ਮਾਨਯੋਗ ਨੂੰ ਬੇਨਤੀ ਹੈ ਕਿ ਤੁਰੰਤ ਪ੍ਰਭਾਵ ਨਾਲ ਇਹਦੇ ਤੇ ਕਾਰਵਾਈ ਕਰਦਿਆਂ ਚਾਰ ਜਾਂ ਪੰਜ ਦਿਨ ਨੋਮੀਨੇਸ਼ਨ ਦੇ ਹੋਰ ਦਿੱਤੇ ਜਾਣ। ਪਰ ਧਰਤੀ ਦੇ ਉੱਤੇ ਬੜੀਆਂ ਪ੍ਰੋਬਲਮਾਂ ਨੇ, ਭਾਵੇਂ ਉਹ ਸ਼ੈਲਰ ਵਾਲਿਆਂ ਦੀ ਹੜਤਾਲ ਹੋਵੇ ਜਾਂ ਆੜ੍ਹਤੀਆਂ ਦੀ ਹੜਤਾਲ ਹੋਵੇ ਜਾਂ ਲੇਬਰ ਦੀ ਹੜਤਾਲ ਹੋਵੇ। ਸਾਡੀ ਪੁਰਜੋਰ ਮੰਗ ਹੈ ਸਰਕਾਰ ਤੋਂ ਵੀ ਔਰ ਇਹਨਾਂ ਸਾਰੀਆਂ ਜਥੇਬੰਦੀਆਂ ਤੋਂ ਵੀ ਕਿ ਆਪਸੀ ਸਹਿਯੋਗ ਨਾਲ, ਆਪਸੀ ਤਾਲਮੇਲ ਨਾਲ ਕਿਰਪਾ ਕਰਕੇ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਪਹੁੰਚਣਾ ਸ਼ੁਰੂ ਹੋਇਆ ਹੈ, ਇਹ ਤੁਰੰਤ ਪ੍ਰਭਾਵ ਨਾਲ ਚੱਕਿਆ ਜਾਵੇ, ਜ਼ਿਮੀਂਦਾਰ ਦਾ ਕੋਈ ਨੁਕਸਾਨ ਨਾ ਹੋਵੇ। ਇਹਦੇ ਤੇ ਤੁਰੰਤ ਲੋੜੀਂਦੀ ਕਾਰਵਾਈ ਸਰਕਾਰ ਆਪਣੀ ਫਰਜ਼ ਨਿਭਾਵੇ ਔਰ ਜਿਹੜੀਆਂ ਐਸੋਸੀਏਸ਼ਨ ਹੈ ਉਹ ਆਪਣਾ ਫਰਜ਼ ਨਿਭਾਉਣ। ਔਰ ਦੂਸਰੇ ਪਾਸੇ ਬਾਸਮਤੀ ਦੇ ਜਿਹੜੇ ਰੇਟ ਘੱਟ ਮਿਲ ਰਹੇ ਹੈ, ਉਹਨਾਂ ਪ੍ਰਤੀ ਮੰਗ ਹੈ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਜਿੰਨਾ ਵੀ ਜ਼ਿਮੀਂਦਾਰ ਦਾ ਪਿਛਲੇ ਸਮੇਂ ਨਾਲੋਂ ਵੀ ਰੇਟ ਜਿਹੜੇ ਘੱਟ ਮਿਲ ਰਹੇ ਹੈ, ਉਹ ਕਿਸੇ ਵੀ ਤਰੀਕੇ ਭਾਵੇਂ ਬੋਨਸ ਦੇਣ, ਭਾਵੇਂ ਕੋਈ ਹੋਰ ਤਰੀਕਾ ਅਪਣਾਉਣ, ਉਸ ਦੀ ਭਰਪਾਈ ਪੂਰੀ ਕਰਨ ਦੇ ਲਈ ਸਰਕਾਰ ਆਪਣੇ ਉਪਰਾਲੇ ਕਰੇ ਔਰ ਦੋਨੋਂ ਸਰਕਾਰਾਂ ਰਲ ਕੇ ਕਿਸਾਨ ਦਾ ਘਰ ਪੂਰਾ ਕਰਨ।